ਸਤਿ ਸ੍ਰੀ ਅਕਾਲ ਜੀ। ਇਹ ਗੱਲ ਕਦੇ ਸੋਚੀ ਹੈ ਕਿ ਇੱਕ ਨਿੱਕਾ ਜਿਹਾ ਪਿੰਡ ਦਾ ਖੂਹ ਸਿਰਫ ਪਾਣੀ ਦਾ ਸੋਮਾ ਹੀ ਨਹੀਂ, ਸਗੋਂ ਪੂਰੇ ਦੇ ਪੂਰੇ ਭਾਈਚਾਰੇ ਦੀ ਧੜਕਣ ਕਿਵੇਂ ਬਣ ਜਾਂਦਾ? ਚਲੋ, ਅੱਜ ਆਪਾਂ ਇੱਕ ਕਲਾਸਿਕ ਪੰਜਾਬੀ ਕਵਿਤਾ ਦੀਆਂ ਡੂੰਘਾਈਆਂ 'ਚ ਉਤਰਦੇ ਹਾਂ ਤੇ ਇਸੇ ਖੂਬਸੂਰਤ ਦੁਨੀਆ ਨੂੰ ਨੇੜਿਓਂ ਦੇਖਦੇ ਹਾਂ।
ਤੇ ਕਵਿਤਾ ਸ਼ੁਰੂ ਹੁੰਦਿਆਂ ਸਾਰ ਹੀ ਇੱਕ ਬਹੁਤ ਜ਼ੋਰਦਾਰ ਗੱਲ ਕਹਿੰਦੀ ਹੈ। ਇਹ ਸਿਰਫ ਇੱਕ ਲਾਈਨ ਨਹੀਂ, ਇਹ ਤਾਂ ਇੱਕ ਐਲਾਨ ਹੈ। ਸਾਨੂੰ ਸਿੱਧਾ ਸਿੱਧਾ ਦੱਸਿਆ ਜਾ ਰਿਹਾ ਹੈ ਕਿ ਗੱਲ ਸਿਰਫ ਪਾਣੀ ਦੀ ਨਹੀਂ ਹੋਣੀ, ਸਗੋਂ ਗੱਲ ਹੋ ਰਹੀ ਹੈ ਇੱਕ ਇਹੋ ਜਿਹੀ ਥਾਂ ਦੀ ਜਿੱਥੇ ਜ਼ਿੰਦਗੀ ਆਪਣੇ ਸਾਰੇ ਰੰਗਾਂ ਨਾਲ ਧੜਕਦੀ ਹੈ।
ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਰੰਗ-ਬਰੰਗੀ ਜ਼ਿੰਦਗੀ ਦੀ। ਚਲੋ ਦੇਖੀਏ ਕਿਵੇਂ ਇੱਕ ਪਿੱਪਲ ਦੀ ਛਾਂ ਹੇਠ ਇਹ ਖੂਹ ਇੱਕ ਪੂਰੇ ਸਮਾਜ ਦਾ ਕੇਂਦਰ ਬਣ ਜਾਂਦਾ ਹੈ।
ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ ਕੋਈ ਇਕੱਲਾ ਕਾਰਾ ਨਹੀਂ। ਕੁੜੀਆਂ, ਔਰਤਾਂ ਸਭ ਛੋਟੀਆਂ ਵੱਡੀਆਂ ਟੋਲੀਆਂ 'ਚ ਨੇ। ਮਤਲਬ ਸਾਫ਼ ਹੈ, ਇਹ ਸਿਰਫ ਪਾਣੀ ਭਰਨ ਦਾ ਕੰਮ ਨਹੀਂ, ਇਹ ਤਾਂ ਇੱਕ ਦੂਜੇ ਨਾਲ ਮਿਲਣ ਦਾ, ਦਿਨ ਭਰ ਦੇ ਦੁੱਖ ਸੁੱਖ ਸਾਂਝੇ ਕਰਨ ਦਾ ਇੱਕ ਬਹਾਨਾ ਹੈ। ਅਸਲ 'ਚ ਭਾਈਚਾਰੇ ਦੀ ਨੀਂਹ ਇੱਥੋਂ ਹੀ ਰੱਖੀ ਜਾਂਦੀ ਹੈ।
ਤੇ ਮਾਹੌਲ? ਮਾਹੌਲ ਤਾਂ ਦੇਖੋ ਜ਼ਰਾ, ਸਿਰਫ ਕੰਮ ਥੋੜ੍ਹੀ ਹੋ ਰਿਹਾ। ਪਾਣੀ ਵੀ ਨਿਕਲ ਰਿਹਾ ਹੈ, ਨਾਲ ਹਾਸਾ ਠੱਠਾ ਵੀ ਚੱਲ ਰਿਹਾ ਹੈ, ਇੱਕ ਦੂਜੇ ਤੇ ਪਾਣੀ ਦੇ ਛਿੱਟੇ ਵੀ ਪੈ ਰਹੇ ਨੇ। ਕੋਈ ਰਾਹਗੀਰ ਆ ਗਿਆ, ਉਹਨੂੰ ਪਾਣੀ ਪਿਲਾਇਆ ਜਾ ਰਿਹਾ ਹੈ ਤੇ ਨਾਲ ਹੀ ਮਿੱਠੇ ਮਿੱਠੇ ਗੀਤ ਵੀ ਗਾਏ ਜਾ ਰਹੇ ਨੇ। ਸਹੀ ਮਾਅਨਿਆਂ 'ਚ ਕੰਮ, ਖੇਡ ਤੇ ਸੇਵਾ ਦਾ ਕਿੰਨਾ ਸੋਹਣਾ ਮੇਲ ਹੈ ਇਹ।
ਹੁਣ ਅੱਗੇ ਵਧਦੇ ਹਾਂ ਦੂਜੇ ਭਾਗ ਵੱਲ, ਇੱਕ ਪੰਜਾਬਣ ਦਾ ਚਿੱਤਰ। ਹੁਣ ਕਵੀ ਸਮਝੋ ਜਿਵੇਂ ਆਪਣੇ ਕੈਮਰੇ ਨੂੰ ਜ਼ੂਮ ਇਨ ਕਰਦਾ ਹੈ ਤੇ ਉਸ ਪੂਰੀ ਭੀੜ 'ਚੋਂ ਇੱਕ ਚਿਹਰਾ ਸਾਡੇ ਸਾਹਮਣੇ ਲੈ ਕੇ ਆਉਂਦਾ ਹੈ।
ਤੇ ਉਸ ਦਾ ਚਿੱਤਰ ਕਿਵੇਂ ਬਣਾਇਆ ਗਿਆ? ਬਿਲਕੁਲ ਸਾਦੇ ਜਿਹੇ ਕੱਪੜਿਆਂ ਨਾਲ, ਕੋਈ ਭੜਕੀਲੀ ਚੀਜ਼ ਨਹੀਂ, ਕੋਈ ਸ਼ਾਨੋ ਸ਼ੌਕਤ ਨਹੀਂ। ਇਸ ਤੋਂ ਪਤਾ ਲੱਗਦਾ ਹੈ ਕਿ ਉਸ ਦੀ ਅਸਲ ਖੂਬਸੂਰਤੀ ਉਸ ਦੀ ਸਾਦਗੀ 'ਚ ਹੀ ਹੈ, ਉਸ ਦੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਹੀ ਹੈ।
ਤੇ ਫਿਰ ਦੇਖੋ ਉਸ ਦੀ ਲਾਲ ਧਾਰੀਆਂ ਵਾਲੀ ਸੁੱਥਣ। ਕਵੀ ਕੀ ਕਹਿੰਦਾ ਹੈ ਕਿ ਉਹ ਪਾਣੀ ਦੀਆਂ ਲਹਿਰਾਂ ਵਾਂਗ ਵਹਿੰਦੀ ਹੈ। ਕਿਆ ਬਾਤ ਹੈ, ਕਿੰਨਾ ਕਮਾਲ ਦਾ ਰੂਪਕ ਵਰਤਿਆ ਗਿਆ। ਮਤਲਬ ਉਸ ਦੇ ਕੱਪੜੇ ਵੀ ਉਸੇ ਪਾਣੀ ਦਾ ਇੱਕ ਹਿੱਸਾ ਬਣ ਗਏ ਨੇ ਜਿਸ ਨੂੰ ਉਹ ਭਰਨ ਆਈ ਹੈ।
ਉਸ ਦੇ ਪੈਰ ਨੰਗੇ ਨੇ, ਮਿੱਟੀ ਘੱਟੇ 'ਚ ਲਿਬੜੇ ਹੋਏ, ਪਰ ਇਹ ਸਿਰਫ ਇੱਕ ਛੋਟੀ ਜਿਹੀ ਡਿਟੇਲ ਨਹੀਂ ਹੈ। ਇਹ ਤਾਂ ਧਰਤੀ ਨਾਲ ਉਸ ਦੇ ਗੂੜ੍ਹੇ ਤੇ ਸਿੱਧੇ ਰਿਸ਼ਤੇ ਨੂੰ ਦਿਖਾਉਂਦੀ ਹੈ। ਉਹ ਇਸੇ ਜ਼ਮੀਨ ਦਾ ਇੱਕ ਅਟੁੱਟ ਹਿੱਸਾ ਹੈ।
ਤੇ ਫਿਰ ਇਸ ਸਾਦਗੀ ਦੇ ਵਿੱਚ ਹੀ ਸ਼ਿੰਗਾਰ ਦਾ ਇੱਕ ਨਿੱਕਾ ਜਿਹਾ ਛੋਹ ਵੀ ਹੈ। ਹੱਥਾਂ 'ਚ ਕੱਚ ਦੀਆਂ ਵੰਗਾਂ ਤੇ ਕੰਨਾਂ 'ਚ ਸੋਨੇ ਦੀਆਂ ਵਾਲੀਆਂ। ਇਹ ਚੀਜ਼ਾਂ ਉਸ ਦੀ ਰੋਜ਼ਾਨਾ ਜ਼ਿੰਦਗੀ ਵਿੱਚ ਮੌਜੂਦ ਸੁੰਦਰਤਾ ਤੇ ਸਵੈ-ਮਾਣ ਨੂੰ ਦਰਸਾਉਂਦੀਆਂ ਨੇ।
ਤੇ ਫਿਰ ਕਵੀ ਸਾਨੂੰ ਸਿੱਧਾ ਉਸ ਦੇ ਮਨ ਦੇ ਅੰਦਰ ਲੈ ਜਾਂਦਾ ਹੈ। ਜਦੋਂ ਤੇਜ਼ ਹਵਾ ਚੱਲਦੀ ਹੈ, ਉਸ ਨੂੰ ਛੇੜਦੀ ਹੈ, ਤਾਂ ਉਹ ਕੁਦਰਤ ਨਾਲ ਹੀ ਇੱਕ ਮਿੱਠੀ ਜਿਹੀ, ਸ਼ਰਾਰਤੀ ਜਿਹੀ ਗੱਲਬਾਤ ਕਰਨ ਲੱਗ ਪੈਂਦੀ ਹੈ।
ਚਲੋ ਹੁਣ ਤੀਜੇ ਭਾਗ ਤੇ ਆਉਂਦੇ ਹਾਂ। ਖੂਹ, ਇੱਕ ਪਿੰਡ ਦਾ ਸ਼ਹਿਰ। ਕੈਮਰਾ ਫਿਰ ਤੋਂ ਜ਼ੂਮ ਆਊਟ ਹੁੰਦਾ ਤੇ ਸਾਨੂੰ ਖੂਹ ਦੀ ਵੱਡੀ ਤਸਵੀਰ ਤੇ ਉਸ ਦੀ ਅਸਲ ਅਹਿਮੀਅਤ ਦਿਖਾਈ ਦਿੰਦੀ ਹੈ।
ਵਾਹ, ਇਹ ਤੁਲਨਾ ਤਾਂ ਕਮਾਲ ਦੀ ਹੈ। ਇੱਕ ਪਿੰਡ ਦਾ ਸਧਾਰਨ ਜਿਹਾ ਖੂਹ ਤੇ ਉਹਦੀ ਤੁਲਨਾ ਇੱਕ ਵੱਡੇ ਰੌਣਕ ਵਾਲੇ ਸ਼ਹਿਰ ਨਾਲ। ਇਸ ਦਾ ਮਤਲਬ ਕੀ ਹੋਇਆ? ਮਤਲਬ ਇਹ ਕਿ ਇਸੇ ਛੋਟੀ ਜਿਹੀ ਥਾਂ ਤੇ ਸਾਰੇ ਮੇਲ ਮਿਲਾਪ ਹੁੰਦੇ ਨੇ, ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਪੂਰੇ ਪਿੰਡ ਦਾ ਸਮਾਜਿਕ ਤਾਣਾ ਬਾਣਾ ਇੱਥੇ ਹੀ ਬੁਣਿਆ ਜਾਂਦਾ ਹੈ।
ਤੇ ਸਭ ਤੋਂ ਵੱਡੀ ਗੱਲ, ਇਹ ਉਹ ਥਾਂ ਹੈ ਜਿੱਥੇ ਸਾਰੇ ਇੱਕ ਬਰਾਬਰ ਨੇ। ਭਾਵੇਂ ਕੋਈ ਫਕੀਰ ਹੋਵੇ, ਕੋਈ ਸਾਈਂ ਲੋਕ ਹੋਵੇ, ਸਾਰੇ ਇੱਕੋ ਥਾਂ ਤੋਂ ਪਾਣੀ ਭਰਦੇ ਨੇ। ਪਾਣੀ ਦੇ ਅੱਗੇ ਪਿੰਡ ਦੇ ਸਾਰੇ ਊਚ ਨੀਚ, ਸਾਰੇ ਰੁਤਬੇ ਸਭ ਖਤਮ ਹੋ ਜਾਂਦੇ ਨੇ। ਸਹੀ ਮਾਇਨਿਆਂ 'ਚ ਇਹ ਇੱਕ ਸਾਂਝੀਵਾਲਤਾ ਵਾਲੀ ਥਾਂ ਹੈ।
ਤੇ ਕਵੀ ਇਸ ਰੋਜ਼ ਦੇ ਇਕੱਠ ਨੂੰ ਇੱਕ ਬਹੁਤ ਹੀ ਖਾਸ ਨਾਂ ਦਿੰਦਾ, ਮੇਲਾ ਸੰਜੋਗੀ। ਮਤਲਬ ਇਹ ਕੋਈ ਆਮ ਜਿਹਾ ਇਕੱਠ ਨਹੀਂ, ਇਹ ਤਾਂ ਇੱਕ ਮੇਲਾ ਹੈ ਜਿਹੜਾ ਸੰਜੋਗਾਂ ਨਾਲ, ਕਿਸਮਤ ਨਾਲ ਜੁੜਿਆ ਹੈ। ਹਰ ਰੋਜ਼ ਹੋਣ ਵਾਲਾ ਕੰਮ ਵੀ ਇੱਕ ਤਿਉਹਾਰ ਵਾਂਗ ਲੱਗਣ ਲੱਗ ਪੈਂਦਾ ਹੈ।
ਅੱਛਾ, ਹੁਣ ਆਖਰੀ ਚੌਥੇ ਭਾਗ ਤੇ ਚੱਲਦੇ ਹਾਂ, ਇੱਕ ਬੇਕਾਬੂ ਖੁਸ਼ੀ। ਆਖਰ 'ਚ ਕਵਿਤਾ ਸਾਨੂੰ ਇਹ ਦੱਸਦੀ ਹੈ ਕਿ ਇਹ ਸਾਰਾ ਨਜ਼ਾਰਾ ਦੇਖ ਕੇ ਅੰਦਰ ਮਹਿਸੂਸ ਕੀ ਹੁੰਦਾ ਹੈ। ਗੱਲ ਸਿਰਫ ਦੇਖਣ ਦੀ ਨਹੀਂ, ਗੱਲ ਤਾਂ ਇੱਕ ਡੂੰਘੇ ਅਹਿਸਾਸ ਦੀ ਹੈ।
ਤਾਂ ਫਿਰ ਇਸ ਨਜ਼ਾਰੇ ਨੂੰ ਦੇਖ ਕੇ ਦਿਲ ਦਾ ਕੀ ਹਾਲ ਹੁੰਦਾ ਹੈ? ਕਵੀ ਕਹਿੰਦਾ ਹੈ ਕਿ ਦਿਲ 100 ਦਾ 100% ਖੁਸ਼ੀ ਨਾਲ ਨੱਕੋ ਨੱਕ ਭਰ ਜਾਂਦਾ ਹੈ। ਕੋਈ ਕਮੀ ਪੇਸ਼ੀ ਨਹੀਂ, ਕੋਈ ਖਾਲੀਪਣ ਨਹੀਂ, ਬਸ ਸਿਰਫ ਤੇ ਸਿਰਫ ਖਾਲਿਸ ਖੁਸ਼ੀ।
ਤੇ ਇਹ ਖੁਸ਼ੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਅੰਦਰ ਟਿਕੀ ਰਹੇ, ਇਹ ਤਾਂ ਬਾਹਰ ਉਛਲਦੀ ਹੈ। ਕਿਵੇਂ? ਬਾਰ-ਬਾਰ ਉਸੇ ਨਜ਼ਾਰੇ ਨੂੰ ਦੇਖਣ ਨਾਲ, ਖੇਤਾਂ ਵੱਲ ਦੌੜ ਜਾਣ ਨਾਲ ਤੇ ਫਿਰ ਸਾਹੋ ਸਾਹ ਹੋ ਕੇ ਮੁੜ ਉਸੇ ਖੂਹ ਤੇ ਆ ਕੇ ਪਾਣੀ ਪੀਣ ਨਾਲ। ਇਹ ਤਾਂ ਖੁਸ਼ੀ ਦਾ ਇੱਕ ਅਜਿਹਾ ਝਰਨਾ ਹੈ ਜਿਹੜਾ ਰੁਕ ਹੀ ਨਹੀਂ ਸਕਦਾ।
ਤੇ ਕਵਿਤਾ ਦਾ ਅੰਤ ਇੱਕ ਬੜੇ ਹੈਰਾਨ ਕਰਨ ਵਾਲੇ ਵਿਚਾਰ ਨਾਲ ਹੁੰਦਾ ਹੈ: ਕੰਮ ਕੋਈ ਨਾ ਕਰਨਾ, ਪਰ ਵਿਹਲ ਵੀ ਨਾ ਮਿਲਣੀ। ਇਹੀ ਤਾਂ ਉਸ ਪਲ ਦਾ ਸਾਰ ਹੈ ਜਦੋਂ ਕੋਈ ਇਨਸਾਨ ਜ਼ਿੰਦਗੀ ਨੂੰ ਦੇਖਣ ਤੇ ਮਹਿਸੂਸ ਕਰਨ 'ਚ ਇੰਨਾ ਖੁੱਭ ਜਾਂਦਾ ਹੈ, ਤਾਂ ਉਹ ਦੁਨੀਆ ਦਾ ਸਭ ਤੋਂ ਰੁੱਝਿਆ ਹੋਇਆ ਇਨਸਾਨ ਹੁੰਦਾ ਹੈ, ਭਾਵੇਂ ਉਹ ਹੱਥੀਂ ਕੋਈ ਕੰਮ ਨਾ ਵੀ ਕਰ ਰਿਹਾ ਹੋਵੇ।
ਤਾਂ ਇਹ ਕਵਿਤਾ ਜਾਂਦੇ-ਜਾਂਦੇ ਸਾਡੇ ਲਈ ਇੱਕ ਗੂੰਜਦਾ ਹੋਇਆ ਸਵਾਲ ਛੱਡ ਜਾਂਦੀ ਹੈ। ਸੋਚਣ ਤੇ ਮਜਬੂਰ ਕਰਦੀ ਹੈ ਕਿ ਅੱਜ ਦੇ ਜ਼ਮਾਨੇ 'ਚ ਸਾਡੀਆਂ ਜ਼ਿੰਦਗੀਆਂ 'ਚ ਉਹ ਕਿਹੜੀਆਂ ਥਾਵਾਂ ਨੇ ਜਿੱਥੇ ਭਾਈਚਾਰਾ, ਜ਼ਿੰਦਗੀ ਤੇ ਖੁਸ਼ੀ ਇਸੇ ਤਰ੍ਹਾਂ ਇਕੱਠੇ ਮਿਲਦੇ ਨੇ।